ਕਬੂਰਥਲਾ ਦੇ ਫਗਵਾੜਾ ਸਬਡਿਵੀਜ਼ਨ ਦੇ ਜੀਟੀ ਰੋਡ ਤੇ ਰਾਤ ਸਮੇਂ ਰਾਘੀਰਾ ਨੂੰ ਬਲੈਕਮੇਲ ਕਰਨ ਅਤੇ ਲੁੱਟਣ ਵਾਲੀਆਂ 6 ਨਾਜਿਰਨਾ ਸਮੇਤ 14 ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸਤਨਾਮਪੁਰਾ ਥਾਣੇ ਦੀ ਪੁਲਿਸ ਨੇ ਦੋ ਵਕਵਕ ਐਫਆਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਇਨ੍ਹਾਂ ਲੜਕੀਆਂ ਦੇ ਕਬਜ਼ੇ 'ਚੋਂ ਰਹਾਗिरा ਕੋਲੋਂ ਲੁੱਟੀ ਗਈ 2500 ਰੁਪਏ ਦੀ ਨਕਦੀ ਵੀ ਬਰਾਮਦ ਕੀਤੀ ਗਈ। ਪੁਲਿਸ ਮੁਤਾਬਕ ਕੁਝ ਲੜਕੀਆਂ ਦੇ ਵਪਾਰ ਦਾ ਧੰਦਾ ਵੀ ਕਰ ਰਹੀਆਂ ਹਨ। ਫਗਵਾੜਾ ਪੁਲਿਸ ਨੇ ਇਸ ਤੋਂ ਪਹਿਲਾਂ ਦੋ ਵੱਖ-ਵੱਖ ਮਾਮਲਿਆਂ ਵਿੱਚ 32 ਲੜਕੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਵਿੱਚੋਂ 14 ਨਾਈਜੀਰੀਅਨ, THAILAND ਅਤੇ ਕਾਨਾ ਨਾਲ ਸਬੰਧਤ ਸਨ। ਰਾਤ 8:00 ਉੱਤੇ ਲੋਗਗੇਟ ਗਰਚਰੇ ਤੋਂ ਵਿੱਚ ਆਪਣੇ ਕਰਮਚਾਰੀਆਂ ਦੇ ਨਾਲ ਉੱਥੇ ਹੈਗੀ ਸੀ ਲੋਗਟ ਤਾਂ ਉੱਥੇ ਸਾਨੂੰ ਦੋ ਆਰਮੀ ਆਏ ਜਿਹਨਾਂ ਨੇ ਸਾਨੂੰ ਆਪਣੇ ਆਪਣੇ ਬਿਆਨ ਲਗਾਏ ਤੇ ਇੱਥੇ ਇੱਕ ਤਾਂ ਆਪਣੇ ਵਿਦੇਸ਼ੀ ਕੁੜੀਆਂ ਨੇ ਕਾਲੇ ਰੰਗ ਦੀਆਂ ਹੋਰ ਵੀ ਬੰਦਿਆਂ ਨੂੰ ਲੈ ਜਨੀਆਂ ਪਰੇ ਆਪਣੇ ਬਾ ਗੱਥਾਂ ਦੇ ਕਰੀਪੇ ਪਰੇ ਜਾ ਕੇ ਜਿਹੋ ਉਹਨੂੰ ਚੱਕ ਚੱਕੂਗਾ ਕੇ ਉਹਨੂੰ ਕੋ ਪੈਸੇ ਕੋ ਨਹੀਂ ਜਿਵੇਂ ਉਹਨੂੰ ਦਾਬ ਜੈਕਸ਼ਨ ਲਉਂਦੀਆਂ ਤੇ ਸਾਨੂੰ ਪੈਸੇ ਨਹੀਂ ਦਿੱਤੇ ਤਾਂ ਸਾਡਾ ਸ਼ਿਕਾਇਤ ਕਰਦਾ ਇਹ ਤੁਹਾਡਾ ਮਾਮਲਾ ਦਰਜ ਕਰਾਂਗੇ ਤਾਂ ਉਹਦੇ ਸਮੇਂ ਤੇ 6 ਵਿਦੇਸ਼ੀ ਕੁੜੀਆਂ ਫੜੀਆਂ ਤਾਂ ਅੱਠ ਜਿਹੜੀਆਂ ਸਾਡੀਆਂ ਨੇ ਇਹ ਪੰਜਾਬੀ ਕੁੜੀਆਂ ਨੇ ਜਿਹੜੀਆਂ ਵੱਖ-ਵੱਖ ਪਿੰਡਾਂ ਤੋਂ ਆ ਕੇ ਇੱਥੇ ਗਾਕਾਂ ਨੂੰ ਵਸੂਲਾ ਸੁਸਲਾ ਕੇ ਉਹਨਾਂ ਕੋਲ ਪੈਸੇ ਵਟੋਲਣੀਆਂ ਧਮਕੀ ਦੇ ਕੇ ਕਿ ਤੈਨੂੰ ਅਸੀਂ ਪਛਾਦਾਂਗੇ ਕੇਸ ਕਰਾ ਦਾਂਗੇ ਪਰ ਉਹਨਾਂ ਦੇ ਖਿਲਾਫ ਵੀ ਵੱਖ-ਵੱਖ ਕੇਸ ਦਰਜ ਕੀਤਾ ਗਿਆ ਜਿਹੜੀਆਂ ਵਿਦੇਸ਼ੀ ਆਈਆਂ ਨੇ ਕਿਹੜੀ ਕੰਟਰੀ ਤੋਂ ਇਹਨਾਂ ਸਾਹਮਣੇ ਆਇਆ ਕੁਝ ਜਿਹਦਾ ਕੋਈ ਜੁਗਾਂਡਾ ਤਾਂ ਕੋਈ ਨਾਈਜੀਰੀਆ ਤੋਂ ਅਜੇ ਅਸੀਂ ਇਹਨਾਂ ਦੇ ਡਾਕੂਮੈਂਟ ਪੂਰੀ ਤੁਹਾਨੂੰ ਕਲੀਅਰ ਨਹੀਂ ਮਿਲੇ ਅਸੀਂ ਕਰ ਲਈਏ ਅੱਛਾ ਜਿਹੜਾ ਜਿਹੜਾ ਇਹਨਾਂ ਦੇ ਕੋਈ ਜਿਹੜੇ ਪਾਸਵਰਡ ਵਗੈਰਾ ਉਹ ਵੀਜ਼ੇ ਇਹਨਾਂ ਦੇ ਹੈਗੇ ਤਾਂ ਸਮਾਪਤੀ ਹੋ ਚੁੱਕੀ ਹੈ। ਉਸੇ ਨੂੰ ਆਥੈਂਟੀਕੇਸ਼ਨ ਚ ਲਿਆ ਰਹੇ ਆ। ਤੁਹਾਨੂੰ ਕੁਝ ਤੇ ਦੋ ਕੁ ਦੇ ਮਿਲੇ ਆ ਤੇ ਬਾਕੀਆਂ ਦੇ ਅੱਛੀ ਲੈਣੇ। ਅੱਛਾ ਜੀ ਜਿਹੜੀਆਂ ਪੰਜਾਬਣ ਕੁੜੀਆਂ ਦੱਸਦੇ ਬੀ ਤੁਸੀਂ ਇਹ ਇਹ ਕਿੰਨੇ ਸਮੇਂ ਤੋਂ ਇੱਥੇ ਕਰਦੀਆਂ ਪਈਆਂ? ਜੀ ਤਾਂ ਪਤਾ ਲੱਗਾ ਵੀ ਕਾਫੀ ਦੇਰ ਤੋਂ ਉੱਥੇ ਚੱਲਦੀਆਂ। ਤੇ ਜਿਵੇਂ ਰਾਤ ਸਮੇਂ ਆਉਂਦੀਆਂ। ਹੂੰ ਹੂੰ। ਤੇ ਰਾਤ ਸਮੇਂ ਆ ਕੇ ਉੱਥੇ ਗਾਕਾਂ ਨੂੰ ਇਦਾਂ ਕਰਕੇ ਉਹਨਾਂ ਨੂੰ ਡਰਾਤਨ ਘਾ ਕੇ ਪੈਸੇ ਲੈ ਲਿਆ ਤੇ ਕਈਆਂ ਨੇ ਬਾਹਰ ਚਲੇ ਵੀ ਜਾਂਦੀਆਂ ਰਾਤ ਨੂੰ। ਅੱਛਾ ਇਹ ਦੱਸੋ ਕੋਈ ਨਸ਼ੇ ਦੇ ਵੀ ਚੜਦੀ ਹੈਗੀਆਂ ਕੋਈ ਉਹ ਦੋ ਤਿੰਨ ਲੱਗਦੀਆਂ ਹੈਗੀਆਂ ਵੀ ਖਰਮੀਆਂ ਬੇਦੀਆਂ ਹੈਗੀਆਂ ਲੱਗੀਆਂ ਤੇ ਇਹਨਾਂ ਦਾ ਕਹਿੰਦਾ ਵੀ ਦੁਆਈ ਚੱਲ ਰਹੀ ਹੈ ਤਾਂ ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਅਸੀਂ ਇਹਨਾਂ ਦੇ ਖਿਲਾਫ ਦੋ ਵੱਖ-ਵੱਖ ਮਕਦਮੇ ਦਰਜ ਕੀਤੇ ਆ ਜਿਨ੍ਹਾਂ ਨੂੰ ਅਸੀਂ ਹਰ ਕੋਰਟ ਚ ਪੇਸ਼ ਕਰਕੇ ਤਾਂ ਜਿਹੜੀ ਅਗਲੀ ਕਾਰਵਾਈ ਕਰਾਂਗੇ ਤੇ ਮਕਦਮਾ ਕਿਹੜਾ ਦਰਜ ਕੀਤਾ ਦੱਸ ਸਕਦੇ ਅਸੀਂ 383 506 341 ਆਪੀਸੀ ਤਹਿਤ ਤੋਂ ਬਕਰਮੇ 93 ਨੰਬਰ ਮਕਰਮਾ ਤੋਂ 40 ਨੰਬਰੋਂ ਕਰਨਾ ਦਰਜ ਕੀਤੇ ਆ ਤਾਂ ਉਹਦੀ ਇਨਵੈਸਟੀਗੇਸ਼ਨ ਅੱਗੇ ਹੁਣ ਚੱਲ ਜਾਰੀ ਹੈ ਜੋ ਵੀ ਇਨਵੈਸਟੀਗੇਸ਼ਨ ਚਾਹਵੇਗਾ ਉਹਰੇ ਖਿਲਾਫ ਕਾਰਵਾਈ ਕੀਤੀ ਤੇ ਜਿਹੜੀਆਂ ਵਿਦੇਸ਼ੀ ਕੁੜੀਆਂ ਹੈਗੀਆਂ ਇੱਥੇ ਰਹਿਣ ਦੀਆਂ ਜਿਹੜੀਆਂ ਇਹ ਕਿੱਥੇ ਰਹਿੰਦੀਆਂ ਸੀ ਉਹਨਾਂ ਦੇ ਮਾਲਕਾਂ ਤੇ ਵੀ ਕੋਈ ਕਾਰਵਾਈ ਕੀਤੀ ਹੈ ਵੀ ਜਿਹੜੇ ਪੀਜੀ ਦੇ ਵਿੱਚ ਹੈਗੇ ਰੱਖੇ ਆ ਜੇ ਦਰਮਿਆਨ ਤਪੀਰ ਸਾਡੇ ਕੋਲ ਕੋਈ ਮਾਲਕ ਦਾ ਨਾਮ ਸਾਹਮਣੇ ਆਇਆ ਪਰ ਜ਼ਿਆਦਾਤਰ ਇਹ ਨੰਦਰ ਸਾਈਡ ਉਲ ਹੁੰਦੀਆਂ ਰਾਤ ਸਮੇਂ ਹੁੰਦੀਆਂ ਨਾਈਟ ਨੂੰ ਦਿਨ ਸਮੇਂ ਕੋਈ ਨਹੀਂ ਹੁੰਦੀ ਇੱਥੇ ਰਾਤ ਸਮੇਂ ਨਾਈਟ ਆ ਕੇ ਇੱਥੇ ਆਪਣੇ ਗਾ ਕਲਪਦੀਆਂ ਫਿਮੁਰਕੀਤਾ ਕਰਦੀਆਂ ਨਹੀਂ ਇਹ ਬਲੈਕਮੇਲ ਹੀ ਕਰਦੀਆਂ ਲੋਕ ਧਰਾਂਦੀਆਂ ਹੀ ਆ ਬਲੈਕਮੇਲ ਕਰਦੀਆਂ ਕਈਆਂ ਨਾਲ ਚੇਦੇ ਵੀ ਜਾਂਦੀਆਂ ਬਲੈਕ ਜਿਆਦਾ ਬਲੈਕਮੇਲ ਕਰਦੀਆਂ ਹਾਂ ਜੇ ਉਸ ਨੂੰ ਪੈਸੇ ਲੈ ਲਏ ਫਿਰ ਜੇ ਪੈਸੇ ਦੇ ਰੋ ਨਹੀਂ ਤੇਨੂੰ ਅਸੀਂ ਕਹਾਂਗੇ ਕਿ ਤੁਹਾਨੂੰ ਹੋਲ ਸਕੂਲ ਫੜਾ ਲਾਂਗੇ ਤੇ ਤੁਹਾਨੂੰ ਐ ਕੁੱਤਾ ਇਦਾਂ ਕੀਤਾ ਉਹਨਾਂ ਨੂੰ ਆਪਣੇ ਆਪ ਨੂੰ ਸਟੂਡੈਂਟ ਦੱਸਦੀਆਂ ਫਿਰ ਅੱਜ ਤੱਕ ਵੀ ਕਰਨ ਐ ਕਰ ਰਹੇ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ 40000 ਪੈਸੇ ਲੈ ਲਿਆ ਆਪਾਂ ਨੂੰ ਸੂਚਨਾ ਕਿਦਾਈ ਸੀ ਜੀ ਬਿਲਕੁਲ ਉਹ ਆਪਣੇ ਆਪਣੇ ਮੈਂ ਆਪਣੇ ਮਦਈ ਆਏ ਸੀ ਜਿਨਾਂ ਨੇ ਬਕਵਾ ਕਪੜੇ ਬੇਨਦਰਦਿ ਕਰਾਇਆ ਹੈ